ਸੋ ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਇਹ ਜਾਣ ਕੇ ਬੜੀ ਖੁਸ਼ੀ ਵੀ ਹੋਵੇਗੀ ਕਿ ਜਰਗ ਦੇ ਮੇਲੇ ਜਿਹੜੇ ਕਿ ਪੂਰੇ ਪੰਜਾਬ ਦੇ ਵਿੱਚ ਮਸ਼ਹੂਰ ਨੇ, ਜਦੋਂ ਵੀ ਫਰਵਰੀ ਦਾ ਮਹੀਨਾ ਖਤਮ ਹੁੰਦਾ ਤਾਂ ਲਗਭਗ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਬੈਠੇ ਲੋਕਾਂ ਨੂੰ ਜਰਗ ਦੇ ਮੇਲਿਆਂ ਦੀਆਂ ਉਡੀਕਾਂ ਨੇ ਜਿਹੜੀਆਂ ਉਹ ਸ਼ੁਰੂ ਹੋ ਜਾਂਦੀਆਂ ਨੇ। ਸੋ 2026 ਜਰਗ ਦੇ ਮੇਲੇ ਕਿਹੜੀਆਂ-ਕਿਹੜੀਆਂ ਮਿਤੀਆਂ ਨੂੰ ਭਰ ਰਹੇ ਹਨ, ਉਸ ਨਾਲ ਸੰਬੰਧਿਤ ਪੂਰੀ ਜਾਣਕਾਰੀ ਆਪਾਂ ਤੁਹਾਨੂੰ ਇਸ ਵੀਡੀਓ ਦੇ ਜ਼ਰੀਏ ਦੇ ਰਹੇ ਹਾਂ। ਸਾਡੇ ਦਰਮਿਆਨ ਮਾਈ ਦੇ ਮੰਦਿਰ ਨਾਲ ਸੰਬੰਧਿਤ ਜਿਹੜੇ ਕਮੇਟੀ ਮੈਂਬਰ ਨੇ ਉਹ ਮੌਜੂਦ ਨੇ, ਗੱਲਬਾਤ ਆਪਾਂ ਕਰਦੇ ਹਾਂ। ਇਹ ਜਰਗ ਦੇ ਮੇਲੇ ਜੀ 2026 ਦੀ ਗੱਲ ਕਰੀਏ ਆਪਾਂ, ਮਾਈ ਦੇ ਸ਼ਰਧਾਲੂਆਂ ਦੇ ਵਿੱਚ ਕਾਫੀ ਉਤਸੁਕਤਾ। ਇਹ ਡਿਟੇਲ ਦੇ ਵਿੱਚ ਦੱਸੋ ਕਿ ਇਹ ਜਰਗ ਦੇ ਮੇਲੇ 2026 ਆਉਣ ਵਾਲੀਆਂ ਕਿਹੜੀਆਂ-ਕਿਹੜੀਆਂ ਮਿਤੀਆਂ ਨੂੰ ਭਰ ਰਹੇ ਹਨ?
ਪਹਿਲਾਂ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਣਾ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀ ਸਤਸੰਗ ਨੂੰ ਜੀ। ਜੋ ਵੀ ਆਪਣੇ ਐਤਕੀ ਹੈਗੇ ਨੇ ਮੇਲੇ ਨੇ 2026 ਚ ਜਿਹੜੇ ਆਉਂਦੇ ਨੇ ਜੀ, ਉਹ ਹੈਗੇ ਨੇ ਜੀ ਮਾਰਚ ਚ ਨੇ ਹੈਗੇ ਨੇ। ਪਹਿਲਾਂ 9 ਮਾਰਚ ਨੂੰ ਚੌਂਕੀਆਂ ਨੇ ਜੀ।
ਹਾਂਜੀ।
10 ਮਾਰਚ ਦਾ ਹੈਗਾ ਮੇਲਾ ਪਹਿਲਾ ਜੀ।
ਠੀਕ ਆ।
ਫਿਰ ਹੈਗਾ 16 ਮਾਰਚ ਦੀਆਂ ਚੌਂਕੀਆਂ ਤੇ 17 ਮਾਰਚ ਦਾ ਹੈਗਾ ਮੇਲਾ ਜੀ। ਫਿਰ ਹੈਗਾ 23 ਮਾਰਚ ਦਾ ਤੇ ਚੌਂਕੀਆਂ ਤੇ 24 ਮਾਰਚ ਦਾ ਹੈਗਾ ਮੇਲਾ ਜੀ। ਜਿਹੜੇ ਮਾਰਚ ਨੇ ਸਭ ਮੇਲੇ ਹੈਗੇ ਨੇ ਜਿਹੜੇ ਐਤਕੀ ਮਾਰਚ 'ਚ ਹੀ ਆ ਗਏ ਜੀ।
ਇਹ ਮੈਨੂੰ ਲੱਗਦਾ ਕਿ ਜਿਹੜੇ ਇਹ ਮੇਲੇ ਨੇ ਥੋੜੇ ਜਿਹਾ ਅਗੇਤੇ ਕਹਿ ਸਕਦੇ ਹਾਂ।
ਅੱਗੇ ਤੇ ਆਏਗੇ ਨਹੀਂ, ਹਾਂਜੀ।
ਹਾਂ, ਅੱਗੇ ਨਹੀਂ, ਮੈਂ ਕਹਿੰਦਾ ਜਿਹੜਾ ਇੱਕ ਮੇਲਾ ਜਿਹੜਾ ਉਹ ਮੈਨੂੰ ਲੱਗਦਾ ਹਨਾ ਅਪ੍ਰੈਲ ਦੇ ਵਿੱਚ ਚਲਿਆ ਜਾਂਦਾ ਹੁੰਦਾ।
ਹਾਂਜੀ। ਮਾਰਚ ਹਾਂਜੀ, ਅਪ੍ਰੈਲ 'ਚ ਚਲੇ ਜਾਂਦੇ ਨੇ।
ਪਰ ਐਤਕੀ ਜਿਹੜੇ ਮੇਲੇ ਨੇ ਉਹ ਮਾਰਚ ਦੇ ਵਿੱਚ ਹੀ ਹਨਾ।
ਹਾਂਜੀ ਹਾਂਜੀ, ਅੱਗੇ ਤੇ ਨੇ ਜੀ ਐਤਕੀ, ਹਾਂਜੀ।
ਹੈ?
ਹਾਂਜੀ ਹਾਂ।
ਠੀਕ ਆ। ਉਹ ਗੱਲ ਕਰੀਏ ਮੇਲਿਆਂ ਦੀ, ਇਸ ਵਾਰ 2026 ਜਿਸ ਤਰ੍ਹਾਂ ਕਿਸ ਤਰ੍ਹਾਂ ਦੇ ਜਿਹੜੇ ਆਉਣ ਵਾਲੇ ਜਿਹੜੇ ਸ਼ਰਧਾਲੂ ਨੇ ਜਾਂ ਸੰਗਤਾਂ ਨੇ ਉਸ ਦੇ ਲਈ ਪ੍ਰਬੰਧ ਕੀਤੇ ਜਾਣਗੇ ਕਮੇਟੀ ਦੇ ਵਜੋਂ, ਕੋਈ ਨਵਾਂ ਕੋਈ ਅਪਡੇਟ?
ਹਾਂਜੀ। ਦੇਖੋ, ਸੰਗਤ ਨੂੰ ਬੇਨਤੀ ਇਹੀ ਕਰਦੇ ਹਾਂ ਜੀ, ਦੇਖੋ ਪਹਿਲਾਂ ਤਾਂ ਸਾਡੇ ਕੋਲ ਪ੍ਰਬੰਧ ਇੱਥੇ ਹੈਗਾ ਪੂਰਾ ਵਧੀਆ ਜੀ। ਰਹਿਣ ਸਹਿਣ ਦਾ ਸਾਰਾ ਹੈਗਾ ਪੂਰਾ ਵਧੀਆ ਹੈਗੇ, ਕਮਰੇ ਹੈਗੇ ਨੇ, ਬਰਾਂਡਾ ਹੈਗਾ, ਲੰਗਰ ਦਾ ਵੀ ਵਿਸ਼ੇਸ਼ ਪ੍ਰਬੰਧ ਹੋਊਗਾ ਜੀ। ਪਾਣੀ ਦਾ ਹਰ ਵਾਰ ਵਧੀਆ ਪ੍ਰਬੰਧ ਹੁੰਦਾ, ਬੈਰੀਕੇਟਿੰਗ ਦਾ ਪੂਰਾ ਵਧੀਆ ਸਾਰਾ ਸਾਡੀ ਕਮੇਟੀ ਨੇ ਐਤਕੀ ਬਹੁਤ ਪਹਿਲਾਂ ਮੀਟਿੰਗ ਕਰਕੇ ਅਰੇਂਜਮੈਂਟ ਕੀਤੇ ਹੋਏ ਨੇ ਸਾਰੇ, ਬਹੁਤ ਵਧੀਆ ਜੀ। ਸੰਗਤ ਨੂੰ ਪਰ ਇੱਕ ਬੇਨਤੀ ਕਰਦੇ ਹਾਂ ਜੀ, ਦੇਖੋ ਜਦੋਂ ਆਉਂਦੇ ਨੇ, ਸੰਗਤ ਆਉਂਦੀ ਹੈ ਇੱਥੇ ਮੱਥਾ ਟੇਕਣ, ਆਪਣਾ ਕੀਮਤੀ ਸਮਾਨ ਭਾਈ ਵਾਰ-ਵਾਰ ਬੇਨਤੀ ਅਸੀਂ ਅਨਾਉਂਸਮੈਂਟ 'ਚ ਵੀ ਕਰਦੇ ਹਾਂ, ਪਹਿਲਾਂ ਵੀ ਦਰਸ਼ਕਾਂ ਨੂੰ ਦੱਸ ਦਿੰਦੇ ਹਾਂ ਵੀ ਸੰਗਤ ਨੂੰ ਦੱਸ ਦਿੰਦੇ ਹਾਂ ਵੀ ਆਪਣਾ ਕੀਮਤੀ ਸਮਾਨ ਜਿਹੜਾ ਉਹ ਸੋਨੇ ਦੇ ਗਹਿਣੇ ਵਗੈਰਾ ਜਿਹੜੇ ਹੈ ਉਹ ਨਾ ਪਾ ਕੇ ਆਉਣ।
ਉਹ ਨਾ ਪਾ ਕੇ ਆਉਣ।
ਦੇਖੋ,
ਹਾਂ, ਕਿਉਂਕਿ ਇਹ ਕੋਈ ਹੈ ਨਾ ਆਪਾਂ ਕਹਿ ਦਈਏ ਕਿ ਵਿਆਹ ਤਾਂ ਹੈ ਨਹੀਂ ਜਾਂ ਕੋਈ ਪਾਰਟੀ ਨਹੀਂ ਹੈਗੀ।
ਹਾਂ, ਦੇਖੋ ਸ਼ਰਧਾ ਸਾਰੇ ਦੀ ਸ਼ਰਧਾ ਨਾਲ ਵਿੱਚ ਉਰੇ ਆ ਕੇ ਵਿੱਚ ਖਿਲਵਾੜ ਕਰਦੇ ਨੇ ਵਿੱਚ ਆ ਕੇ ਉਰੇ।
ਆਹੋ, ਫਿਰ ਫਾਇਦਾ ਕੀ ਆ ਹਨਾ, ਨੁਕਸਾਨ ਹੋ ਜਵੇ।
ਹਾਂ ਵੀ ਫਾਇਦਾ ਦੇਖੋ ਫਿਰ ਸੰਗਤ ਸਾਡੇ ਕੋਲ ਆ ਕੇ ਕਹਿੰਦੇ ਜੀ ਸਾਡਾ ਆਹ ਚੋਰੀ ਹੋ ਗਿਆ। ਉਹ ਬੇਨਤੀ ਅਸੀਂ ਪਹਿਲਾਂ ਹੀ ਕਰਦੇ ਆ ਵੀ ਸੰਗਤ ਜੀ ਆਪਣਾ ਕੀਮਤੀ ਸਮਾਨ ਆ ਜਿਹੜਾ ਸੋਨੇ ਦੇ ਗਹਿਣੇ ਵਗੈਰਾ ਉਹ ਨਾ ਪਾ ਕੇ ਆਉਣ ਦੀ ਖੇਚਲ ਕਰਨ ਜੀ।
ਹਾਂਜੀ, ਹਾਂ ਹਾਂ। ਅੱਛਾ, ਇੱਕ ਛੋਟਾ ਜਿਹਾ, ਜਿਹੜੇ ਜਿਵੇਂ ਆਮ ਥੋੜ੍ਹੇ ਜਿਹਾ ਕਈ ਵਾਰੀ ਸ਼ਰਧਾਲੂ ਜਾਂ ਸੰਗਤਾਂ ਦਾ ਹੁੰਦਾ ਕਿ ਜਿਹੜੀ ਸੰਗਤ ਆਉਂਦੀ ਹੈ ਜਦੋਂ ਉਹ ਆਪਣੇ ਚੌਂਕੀ ਵਾਲੇ ਦਿਨ ਉਰੇ ਸਟੇ ਕਰਦੀ ਹੈ ਇੱਕ ਰਾਤ ਦੇ ਲਈ, ਲੈਟਰਿੰਗ ਅਤੇ ਬਾਥਰੂਮਾਂ ਦੀ ਕੁਝ ਜਿਹੜੀਆਂ ਸਮੱਸਿਆਵਾਂ ਸੀਗੀਆਂ ਉਹ ਆਉਂਦੀਆਂ ਨੇ ਕਈ ਵਾਰੀ, ਇਹਦੇ ਨਾਲ ਸੰਬੰਧਿਤ ਫਿਰ ਕੋਈ ਹੈਗਾ ਗਾ ਆਪਣੇ?
ਦੇਖੋ ਜੀ, ਇਸ ਮੰਦਿਰ 'ਚ ਜਗ੍ਹਾ ਇਸ ਟਾਈਮ ਜਿਹੜੀ ਘੱਟ ਹੈ। ਦੇਖੋ, ਜਿੰਨੀ ਕੁ ਹੈਗੀਆਂ ਨੇ ਜਗ੍ਹਾ ਉਹ ਬਣਾਈਆਂ ਹੋਈਆਂ ਨੇ, ਸਾਡਾ ਵਧੀਆ ਪ੍ਰਬੰਧ ਕੀਤਾ ਲੈਟਰਿਨ ਬਾਥਰੂਮ ਦਾ ਜੀ।
ਹਾਂ।
ਪਾਣੀ ਦਾ ਪ੍ਰਬੰਧ ਵਧੀਆ ਕੀਤਾ। ਜਿੰਨੇ ਜਗ੍ਹਾ ਘੱਟ ਹੋਣ ਕਰਕੇ ਜੀ ਸਾਤੋਂ ਨਹੀਂ ਹੈਗੀ, ਬਣਾ ਨਹੀਂ ਸਕਦੇ ਹੈਗੇ ਜੀ। ਬਾਕੀ ਜਗ੍ਹਾ ਤੁਹਾਨੂੰ ਪਤਾ ਹੀ ਆ ਵੀ ਉਧਰੋਂ ਦੂਈ ਗੁਰਦੁਆਰਾ ਕਮੇਟੀ ਦੀ ਆ ਜਾਂਦੀ ਹੈ ਜਗ੍ਹਾ ਜੀ ਇੱਧਰ।
ਹਾਂ ਹਾਂ, ਊਂ ਚਲੋ ਬਾਕੀ ਜਣਾਂ ਦੇ ਕਹਿਣ ਦਾ ਮਤਲਬ ਆਪਾਂ ਨੂੰ ਕੋਈ ਇੰਨੀ ਦਿੱਕਤ ਨਹੀਂ ਆਊਗੀ ਇਸ ਵਾਰ, ਹੈ ਜੀ?
ਨਹੀਂ ਜੀ, ਹਾਂ ਜੀ, ਦਿੱਕਤ ਸੰਗਤ ਨੂੰ ਦਿੱਕਤ ਨਹੀਂ, ਹਾਂਜੀ।
ਠੀਕ ਆ। ਸੋ ਸੰਗਤ ਜੀ, ਜਿਸ ਤਰ੍ਹਾਂ ਆਪਾਂ ਗੱਲਬਾਤ ਕੀਤੀ ਆ ਪ੍ਰਬੰਧਕੀ ਕਮੇਟੀ ਦੇ ਨਾਲ ਜਰਗ ਦੇ ਮੇਲਿਆਂ ਦੀ, ਜਰਗ ਦਾ ਮੇਲਾ ਇਹ 9, ਆਪਣੇ 10 ਮਾਰਚ ਦਾ ਪਹਿਲਾ ਹੈ ਨਾ ਜੀ?
ਹਾਂਜੀ, ਹਾਂ।
ਹਾਂਜੀ, 10, 17 ਅਤੇ 24, ਇਹ ਇਹਨਾਂ ਤਰੀਕਾਂ ਨੂੰ ਜਿਹੜੇ ਮੇਲੇ ਨੇ ਉਹ ਜਰਗ ਦੇ ਭਰਨੇ ਨੇ ਅਤੇ ਸੋਮਵਾਰ ਵਾਲਾ
24 ਜੀ। ਇੱਕ ਸੰਗਤ ਨੂੰ ਹੋਰ ਬੇਨਤੀ ਕਰਨੀ ਸੀਗੀ ਜੀ।
ਹਾਂਜੀ।
ਦੇਖੋ ਜੀ, ਇੱਕ ਹੁਣ ਆਪਣਾ ਦੇਖੋ ਗੁੰਮਟ ਦਾ ਕੰਮ ਚੱਲ ਰਿਹਾ ਜੀ, ਇਸ ਟਾਈਮ ਗੁੰਮਟ ਦਾ ਕੰਮ ਚੱਲ ਰਿਹਾ ਵੀ ਸੰਗਤ ਨੂੰ ਬੇਨਤੀ ਹੈ ਜੇ ਕਿਸੇ ਨੇ ਭਾਈ ਮੇਰੇ ਵੀਰ ਨੇ ਹਿੱਸਾ ਪਾਉਣਾ ਹੋਵੇ।
ਹਾਂ।
ਦੇਖੋ ਪਹਿਲਾਂ ਹੁਣ ਰੰਗ ਦਾ ਕੰਮ ਸ਼ੁਰੂ ਕਰਾਂਗੇ, ਜੇ ਕਿਸੇ ਨੇ ਵੀਰ ਨੇ ਕੋਈ ਸੇਵਾ ਲਾਉਣੀ ਹੋਵੇ ਆਪਣੀ ਨੇਕ ਕਮਾਈ ਚੋਂ ਤੇ ਉਹ ਲੱਗ ਸਕਦਾ ਜੀ। ਦੇਖੋ ਸਾਡੀ ਕਮੇਟੀ ਦਾ ਕਿਸੇ ਨਾਲ ਵੀ ਕੰਟੈਕਟ ਕਰ ਸਕਦਾ ਜੀ, ਇੱਥੇ ਮੰਦਿਰ ਤੇ ਆ ਕੇ ਜਾਂ ਕਿਸੇ ਫੋਨ ਨੰਬਰ ਅਸੀਂ ਦੇ ਦਾਂਗੇ ਜੀ ਤੁਹਾਨੂੰ, ਉਹ ਤੇ ਪਾ ਦਿਓ ਮਾੜਾ ਜਿਹਾ।
ਠੀਕ ਹੈ, ਠੀਕ ਹੈ। ਇਹ
ਹਾਂਜੀ, ਲੰਗਰ ਵੀ ਲਾਉਣਾ ਜੇ ਕਿਸੇ ਨੇ ਭਾਈ ਮੇਰੇ ਵੀਰ ਨੇ ਲੰਗਰ ਵੀ ਲਾਉਣਾ, ਸੰਗਤ ਨੇ ਲੰਗਰ ਵੀ ਲਾਉਣਾ।
ਹਾਂ।
ਕਈ ਵਾਰ ਹੁੰਦਾ ਭਾਈ ਇੱਕਦਮ ਕਾਫੀ ਲੰਗਰ ਆ ਜਾਂਦੇ ਨੇ ਸਾਡੇ ਕੋਲ, ਫਿਰ ਐਡਜਸਟਮੈਂਟ ਕਰਨਾ ਬਹੁਤ ਔਖੀ ਹੁੰਦੀ ਆ। ਪਹਿਲਾਂ ਹੀ
ਪਹਿਲਾਂ ਦੱਸਿਆ ਜਾਵੇ ਤਾਂ ਉਹਦਾ ਅਰੇਂਜਮੈਂਟ ਹੋ ਜੂਗਾ ਨਾ ਜੀ।
ਹਾਂਜੀ, ਪਹਿਲਾਂ ਸੰਗਤ ਨੂੰ ਬੇਨਤੀ ਆ ਜੀ, ਜੇ ਇਸ ਕੇ ਮੇਰੇ ਵੀਰ ਭਾਈ ਨੇ ਆਪਣਾ ਲੰਗਰ ਵੀ ਲਾਉਣਾ ਹੈਗਾ ਤਾਂ ਉਹ ਆ ਕੇ ਸੰਪਰਕ ਕਰ ਲਵੇ ਸਾਡੀ ਕਮੇਟੀ ਮੈਂਬਰ ਨਾਲ। ਹਾਂਜੀ, ਹਾਂ।
ਠੀਕ ਆ, ਜਗ੍ਹਾ ਮਿਲੂ ਉਹਨੂੰ, ਹੈ ਜੀ?
ਹਾਂ, ਜਗ੍ਹਾ ਅਸੀਂ ਦੇਖੋ ਪਹਿਲਾਂ ਐਡਜਸਟਮੈਂਟ ਫਿਰ ਕਰਕੇ ਦੇਵਾਂਗੇ ਜੀ, ਪਹਿਲਾਂ ਜੇ ਪਹਿਲਾਂ ਸਾਡੇ ਨਾਲ ਕਰ ਲੈਣ।
ਠੀਕ ਆ, ਉਹ ਮੌਕੇ ਤੇ ਫਿਰ ਇਕੱਠ ਵੀ ਵੱਧ ਹੁੰਦਾ।
ਮੌਕੇ ਤੇ ਫਿਰ ਜੇ ਆ ਕੇ ਕਹਿੰਦੇ ਅਸੀਂ ਸਾਡਾ ਆਪਣਾ ਫਿਰ ਇੱਧਰ ਐਡਜਸਟਮੈਂਟ ਹਿੱਲ ਜਾਂਦੀ ਹੈ ਜੀ ਸਾਰੀ।
ਹਿੱਲ ਜਾਂਦੀ ਹੈ।
ਹਾਂ, ਠੀਕ, ਪਹਿਲਾਂ ਫਿਰ ਠੀਕ ਆ ਜੀ।
ਠੀਕ ਆ ਜੀ। ਸੋ ਸੰਗਤ ਜੀ, ਜਿਸ ਤਰ੍ਹਾਂ ਆਪਣਾ ਸਾਰੀ ਗੱਲਬਾਤ ਕਰ ਲਈ, ਸੋ ਤੁਸੀਂ ਤਿਆਰੀਆਂ ਆਪਣੇ ਜਰਗ ਦੇ ਮੇਲਿਆਂ ਦੀਆਂ ਖਿੱਚ ਦਿਓ, ਕਿਉਂਕਿ ਦਿਨ ਹੁਣ ਥੋੜ੍ਹੇ ਰਹਿ ਗਏ, ਮੌਸਮ ਵੀ ਜਿਹੜਾ ਹੈਗਾ ਉਹ ਬੜਾ ਸਾਫ਼ ਤੇ ਸੁਹਾਵਣਾ ਹੋਣ ਜਾ ਰਿਹਾ। ਸੋ ਹੁੰਮ ਹੁਮਾ ਕੇ ਮਾਈ ਦੇ ਮੰਦਿਰ ਤੇ ਪਹੁੰਚੋ ਅਤੇ ਆਪਣੀ ਸ਼ਰਧਾ ਦੇ ਮੁਤਾਬਕ ਜਿਹੜੀਆਂ ਵੀ ਤੁਹਾਡੀਆਂ ਆਸਾਂ ਨੇ, ਮੁਰਾਦਾਂ ਨੇ, ਉਹ ਜ਼ਰੂਰ ਪੂਰੀਆਂ ਹੋਣਗੀਆਂ। ਪਹੁੰਚੋ ਜੀ ਜਰਗ ਦੇ ਮੇਲਿਆਂ ਤੇ 10, 17 ਅਤੇ 24। ਧੰਨਵਾਦ ਜੀ।
ਠੀਕ ਹੈ।